ਗੁਰਦਾਸਪੁਰ ਵਿੱਚ ਜੇਸੀਬੀ ਆਪਰੇਟਰਾਂ ਤੇ ਮਾਲਕਾਂ ਨੇ ਨੈਸ਼ਨਲ ਹਾਈਵੇ ਤੇ ਆਪਣੀਆਂ ਜੇਸੀਬੀ ਮਸ਼ੀਨਾਂ ਖੜੀਆਂ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਤੇ ਕਿਹਾ ਕਿ ਮਾਈਨਿੰਗ ਵਿਭਾਗ ਦੇ ਅਧਿਕਾਰੀ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਤੇ ਉਹਨਾਂ ਦੇ ਉੱਪਰ ਪਰਚੇ ਦਰਜ ਕਰਵਾ ਰਹੇ ਨੇ। ਉਹਨਾਂ ਕਿਹਾ ਕਿ ਸਰਕਾਰ ਨੇ ਉਹਨਾਂ ਨੂੰ 3 ਫੁੱਟ ਤੱਕ ਮਿੱਟੀ ਪੁੱਟਣ ਦੀ ਇਜਾਜ਼ਤ ਦਿੱਤੀ ਹੈ, ਪਰ ਵਿਭਾਗ ਵੱਲੋਂ ਕਿਹਾ ਜਾ ਰਿਹਾ ਕਿ ਇਹ ਮਿੱਟੀ ਕਹੀਆਂ ਦੇ ਨਾਲ ਪੁੱਟ ਕੇ ਟਰਾਲੀਆਂ ਵਿੱਚ ਭਰੀ ਜਾਵੇ, ਜੋ ਬਿਲਕੁਲ ਅਸੰਭਵ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਪੁਰਾਣੀ ਪਾਲਿਸੀ ਦੇ ਵਿੱਚ ਬਦਲਾਅ ਕਰਕੇ ਜੇਸੀਬੀ ਆਪਰੇਟਰਾਂ ਨੂੰ ਮਿੱਟੀ ਪੁੱਟਣ ਦੀ ਇਜਾਜ਼ਤ ਦਿੱਤੀ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੇਸੀਬੀ ਦੇ ਟਿੱਪਰ ਯੂਨੀਅਨ ਦੇ ਪ੍ਰਧਾਨ ਅਮਰਜੀਤ ਨਾਗਰਾ ਨੇ ਦੱਸਿਆ ਕਿ ਪੰਜਾਬ ਸਰਕਾਰ ਇੱਕ ਪਾਸੇ ਰੋਜ਼ਗਾਰ ਦੇਣ ਦੀ ਗੱਲ ਕਰ ਰਹੀ ਹੈ ਤਾਂ ਦੂਜੇ ਪਾਸੇ ਜੋ ਜੇਸੀਬੀ ਆਪਰੇਟਰ ਤੇ ਟਿੱਪਰ ਆਪਰੇਟਰ ਨੇ ਉਹਨਾਂ ਦਾ ਕਾਰੋਬਾਰ ਬੰਦ ਕੀਤਾ ਜਾ ਰਿਹਾ ਹੈ। ਪੁਰਾਣੀ ਪਾਲਿਸੀ 1957 ਦੇ ਤਹਿਤ ਉਹਨਾਂ ਉੱਪਰ ਮਾਮਲੇ ਦਰਜ ਕੀਤੇ ਜਾ ਰਹੇ ਨੇ। ਸਰਕਾਰ ਵੱਲੋਂ ਇਹਨਾਂ ਨੂੰ 3 ਫੁੱਟ ਮਿੱਟੀ ਪੁੱਟਣ ਦੀ ਆਗਿਆ ਦਿੱਤੀ ਹੈ, ਪਰ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਮਿੱਟੀ ਪੁਰਾਣੀ ਪਾਲਿਸੀ ਦੇ ਤਹਿਤ ਕਹੀਆਂ ਨਾਲ ਪੁੱਟ ਕੇ ਟਰਾਲੀਆਂ ਵਿੱਚ ਭਰੀ ਜਾਵੇ।
ਅੱਜ ਦਾ ਜਿਹੜਾ ਸਾਡਾ ਇਹ ਪ੍ਰਦਰਸ਼ਨ ਆ, ਇਹ ਸਰਕਾਰ ਦੇ ਖਿਲਾਫ ਆ, ਮਾਈਨਿੰਗ ਵਿਭਾਗ ਦੇ ਖਿਲਾਫ ਆ। ਇਹਦੇ ਵਿੱਚ ਜਿੰਨੇ ਵੀ ਆ ਅਸੀਂ ਸਾਥੀ ਇੱਥੇ ਬੈਠੇ ਆ, ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਜੇਸੀਬੀ ਵਾਲੇ, ਟਿੱਪਰਾਂ ਵਾਲੇ, ਮਿੱਟੀ ਦਾ ਕੰਮ ਕਰਨ ਵਾਲੇ, ਟਰੈਕਟਰ ਟਰਾਲੀਆਂ ਵਾਲੇ, ਸਾਨੂੰ ਜਿਹੜੀ ਸਰਕਾਰ ਵੱਲੋਂ ਤੰਗੀ ਦਿੱਤੀ ਜਾ ਰਹੀ ਆ, ਉਹ ਕਹਿੰਦੇ ਆ ਕਿ ਜ਼ਮੀਨ ਦੇ ਵਿੱਚੋਂ 3 ਫੁੱਟ ਮਿੱਟੀ ਤੁਸੀਂ ਪੁੱਟ ਸਕਦੇ ਹੋ, ਲੇਕਿਨ ਜੇਸੀਬੀ ਨਹੀਂ ਲਾ ਸਕਦੇ, ਕੋਈ ਮਸ਼ੀਨਰੀ ਨਹੀਂ ਲਾ ਸਕਦੇ, ਕਹੀਆਂ ਨਾਲ ਲੇਬਰ ਨਾਲ ਭਰ ਸਕਦੇ ਹੋ। ਅੱਜ ਸਾਰਾ ਜ਼ਮਾਨਾ ਇਹ ਗੱਲ ਨੂੰ ਜਾਣਦਾ, ਤੁਸੀਂ ਵੀ ਮੀਡੀਆ ਵਾਲੇ ਜਾਣਦੇ ਹੋ ਕਿ ਟਰਾਲੀਆਂ ਜਾਂ ਟਿੱਪਰ ਕਹੀਆਂ ਬਾਲਟਿਆਂ ਨਾਲ ਕੋਈ ਲੇਬਰ ਭਰ ਸਕਦੀ ਆ? ਆਪ ਤੇ ਸਾਰੇ ਜਿਹੜੇ ਕੰਮ ਨੇ ਸਰਕਾਰ ਮਸ਼ੀਨਾਂ ਨਾਲ ਕਰਾ ਰਹੀ ਆ, ਤੇ ਮਾਈਨਿੰਗ ਵਿਭਾਗ ਜਿਹੜਾ ਇਹ ਸਾਨੂੰ ਜਾਣ ਬੁੱਝ ਕੇ ਤੰਗ ਕਰ ਰਿਹਾ ਕਿ ਤੁਸੀਂ ਮਸ਼ੀਨ ਨਹੀਂ ਲਾ ਸਕਦੇ। ਸਾਡੀਆਂ ਕਈ ਥਾਈਂ ਮਸ਼ੀਨਾਂ ਫੜ ਕੇ, ਟਿੱਪਰ ਟਰਾਲੀਆਂ ਫੜ ਕੇ ਤੇ ਇਹਨਾਂ ਨੇ ਪਰਚੇ ਵੀ ਕਰਤੇ ਆ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਹੀ ਸਾਡਾ ਇਹ ਸੰਘਰਸ਼ ਚੱਲ ਰਿਹਾ। ਸਾਡਾ ਸੰਬੰਧ ਆ ਸਿਰਫ ਮਿੱਟੀ ਨਾਲ। ਕੋਈ ਰੋਡ ਤੇ ਮਿੱਟੀ ਪਾਉਣੀ ਆ, ਕਿਸੇ ਘਰ ਦੇ ਵਿੱਚ ਨੀਹਾਂ ਭਰੀਆਂ ਹੋਈਆਂ ਨੇ, ਮਕਾਨ ਬਣ ਰਿਹਾ, ਜਾਂ ਕੋਈ ਪਲਾਟ ਵਿੱਚ ਮਿੱਟੀ ਪਾਉਣੀ ਆ, ਹੋਰ ਸਾਡਾ ਕੋਈ ਰੇਤੇ ਬਜਰੀ ਨਾਲ ਜਾਂ ਹੋਰ ਮਾਈਨਿੰਗ ਨਾਲ ਕੋਈ ਸੰਬੰਧ ਨਹੀਂ ਹੈ। ਦੇਖੋ ਜੀ, ਉਹਦੀ ਪਾਲਿਸੀ ਬਾਰੇ ਅਜੇ ਤੱਕ ਕਲੀਅਰ ਨਹੀਂ ਕਰਦੇ। ਅੰਗਰੇਜ਼ਾਂ ਵੇਲੇ ਦੀ ਪਾਲਿਸੀ ਆ, ਕਿਉਂਕਿ ਉਦੋਂ ਇਹ ਮਸ਼ੀਨਰੀ ਹੁੰਦੀ ਨਹੀਂ ਸੀ। ਉਹਨਾਂ ਨਹਿਰਾਂ ਬੰਨੀਆਂ, ਰੇਲਾਂ ਬੰਨੀਆਂ, ਤੇ ਉਦੋਂ ਮਾਈਨਿੰਗ ਜਿਹੜੀ ਆ ਜਾਂ ਲੇਬਰ ਹੀ ਕਰਦੀ ਸੀ, ਤੇ ਉਸੇ ਗੱਲ ਨੂੰ ਲੈ ਕੇ ਸਾਨੂੰ ਤੰਗ ਕਰ ਰਹੇ ਆ। ਜੇ ਮੰਨ ਲੈਂਦੇ ਹਾਂ ਵੀ ਉਹਦੇ ਵਿੱਚ ਕੋਈ ਲਿਖਿਆ, ਜੇ 3 ਫੁੱਟ ਤੁਸੀਂ ਲਿਖਿਆ ਵਾ ਵੀ 3 ਫੁੱਟ ਤੁਸੀਂ ਮਿੱਟੀ ਪੁੱਟ ਸਕਦੇ ਹੋ, ਤੇ ਉਹਦੇ ਵਿੱਚ ਸੋਧ ਕਰ ਦਿਓ।
ਇਲਾਕੇ ਦੀ ਮੁਸ਼ਕਲ ਵੇਖੋ ਪੰਜਾਬ ਦੀ, ਇਹਦੇ ਨਾਲ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਨਾਲ ਕਈ ਪਰਿਵਾਰ ਜੁੜੇ ਨੇ। ਇੱਕ ਬੰਦੇ ਸਰਕਾਰ ਕਹਿੰਦੀ ਆ ਕਿ ਆਪਣੇ ਕੰਮ ਖੋਲ੍ਹ ਕੇ ਰੁਜ਼ਗਾਰ ਲਓ, ਬੇਰੁਜ਼ਗਾਰੀ ਖਤਮ ਕਰੋ, ਤੇ ਅਸੀਂ ਤੇ ਸਾਰੇ ਜਿਹੜੇ ਸਾਡੇ ਨਾਲ ਡਰਾਈਵਰ ਨੇ, ਹੈਲਪਰ ਨੇ ਜਾਂ ਮਾਲਕ ਨੇ, ਸਾਰੇ ਇੱਕ ਦੂਜੇ ਦੇ ਨਾਲ ਸਾਧਨ ਬਣੇ ਹੋਏ ਆ, ਅਗਲੇ ਨੂੰ ਰੁਜ਼ਗਾਰ ਮੁਹੱਈਆ ਕਰਾ ਰਹੇ ਆ। ਪਰ ਇਹਨਾਂ ਨੇ ਸਾਨੂੰ ਐਤਕਾਂ ਬਹੁਤ ਜ਼ਿਆਦਾ ਤੰਗ ਕੀਤਾ ਵਾ। ਸਾਡੀ ਇਹੋ ਹੀ ਮੰਗ ਆ ਕਿ ਜਿਹੜੀ ਉਹ ਸਾਨੂੰ ਜੇਸੀਬੀ ਚਲਾਉਣ ਦੀ ਆਗਿਆ ਦਿੱਤੀ ਜਾਵੇ ਤੇ ਰੋਡ ਤੇ ਜਾ ਰਹੇ ਸਾਡੇ ਜਿਹੜੇ ਮਿੱਟੀ ਨਾਲ ਸੰਬੰਧ ਭਰੇ ਹੋਏ ਟਿੱਪਰ ਟਰਾਲੀਆਂ ਨੂੰ ਰੋਕਿਆ ਨਾ ਜਾਏ।
ਸਾਡੀ ਮੰਗ ਇਹ ਹੈ ਕਿ ਮਾਈਨਿੰਗ ਵਿਭਾਗ ਸਾਨੂੰ ਮਸ਼ੀਨਾਂ ਨਾਲ ਪਟਾਈ ਨਹੀਂ ਕਰਨ ਦਿੰਦਾ। ਉਹਦੇ ਸਬੰਧ ਵਿੱਚ ਅਸੀਂ ਅੱਜ ਰੋਡ ਪ੍ਰਦਰਸ਼ਨ ਕੀਤਾ ਜੀ।
ਕੀ ਕਹਿੰਦਾ ਵਿਭਾਗ?
ਵਿਭਾਗ ਇਹ ਕਹਿੰਦਾ ਕਿ ਤੁਸੀਂ ਪਟਾਈ ਕਰੋ ਲੇਕਿਨ ਕਹੀਆਂ ਨਾ ਕਰੋ।
ਕਿੰਨਾ ਕੁ ਔਖਾ ਕਹੀਆਂ ਨਾਲ ਕਰਨ ਵਾਸਤੇ ਜਾਂ ਜਿੱਦਾਂ ਨਵੀਂ ਮਸ਼ੀਨਰੀ ਆ ਗਈ?
ਸਰ ਵੇਖੋ, ਇਹ 1957 ਦਾ ਐਕਟ ਹੈ ਜੀ, ਕਹੀਆਂ ਨਾਲ ਤਾਂ ਨਹੀਂ ਪੁੱਟਿਆ ਜਾ ਸਕਦਾ, ਹੁਣ ਡਿਜੀਟਲ ਜ਼ਮਾਨਾ ਹੈ। ਤੇ ਨਾਲੇ ਸਰਕਾਰ ਸਰ ਕਹਿੰਦੀ ਹੈ ਕਿ ਮਾਨ ਸਾਹਿਬ ਕਹਿੰਦੇ ਆ ਵੀ ਆਪਾਂ ਆਉਣ ਵਾਲੇ ਸਕੂਲਾਂ 'ਚ ਇਹੋ ਜਿਹੀ ਪੜ੍ਹਾਈ ਕਰਾਵਾਂਗੇ ਕਿ ਜਿਹੜੇ ਬੱਚੇ ਨੌਕਰੀ ਮੰਗਣ ਨਹੀਂ, ਨੌਕਰੀ ਦੇਣ। ਤੇ ਸਾਰੇ ਜਿੰਨੇ ਵੀ ਆ ਸਾਰੇ ਟਿੱਪਰ ਓਨਰ, ਜੇਸੀਬੀ ਵਾਲੇ ਆ, ਮਤਲਬ ਟਰੈਕਟਰ ਟਰਾਲੀਆਂ ਵਾਲੇ, ਸਾਰੇ ਮਾਲਕ ਆ ਜੀ। ਇਹ ਸਾਰੇ ਰੁਜ਼ਗਾਰ ਦੇਣ ਵਾਲੇ ਆ ਜੀ। ਇਹਨਾਂ ਸਾਰਿਆਂ ਕੋ ਤਕਰੀਬਨ ਬਹੁਤਾ ਨਹੀਂ ਤਾਂ ਕੋਈ 4-5 ਗੱਡੀਆਂ ਇੱਕ ਮੁਲਾਜ਼ਮ ਇੱਕ ਜਣੇ ਕੋ ਆ, ਕਿਸੇ ਕੋ 4 ਟਰੈਕਟਰ ਵਾ, ਇਹ ਇੱਕ ਮਸ਼ੀਨ ਵਾ ਜੀ। ਮੇਰੇ ਖੁਦ ਕੋ ਵੀ 2-3 ਮਸ਼ੀਨਾਂ ਨੇ, ਕੋਈ 10-12 ਗੱਡੀਆਂ ਨੇ।
ਜੇ ਤੁਹਾਡਾ ਕਾਰੋਬਾਰ ਬੰਦ ਹੁੰਦਾ ਤੇ ਕਿੰਨਾ ਕੁ ਲੋਕ ਪ੍ਰਭਾਵਿਤ ਹੁੰਦੇ ਨੇ?
ਸਰ ਪ੍ਰਭਾਵ ਤਾਂ ਆਪੇ ਲਾ ਲਓ ਵੀ ਮੇਰੇ ਕੋਲ 125 ਬੰਦੇ ਕੋਲ ਮੁਲਾਜ਼ਮ ਭੱਠੇ ਦੇ ਵੀ ਕੰਮ ਕਰਦੇ ਆ ਜੀ, 17-18 ਇੱਥੇ ਮਸ਼ੀਨ ਦੇ ਕੰਮ ਕਰਦੇ ਆ। ਲਾ ਲਓ ਕਿ 140 ਬੰਦੇ ਤੇ ਮੇਰੇ ਤੋਂ ਪ੍ਰਭਾਵਿਤ ਹੈ ਆਪਣੇ ਜਿਹੜੇ।
ਸਰਕਾਰ ਦੀ ਮਨਸ਼ਾ ਕੀ ਲੱਗਦੀ ਹੈ? ਇੱਕ ਪਾਸੇ ਸਰਕਾਰ ਸ਼ਰਾਬ ਸਸਤੀ ਕਰਨ ਤੇ ਲੱਗੀ ਹੋਈ ਹੈ ਤੇ ਦੂਸਰੇ ਪਾਸੇ ਜਿਹੜਾ ਤੁਹਾਡਾ ਮਾਈਨਿੰਗ ਪਾਲਿਸੀ ਨੂੰ ਲੈ ਕੇ ਨਵੀਆਂ ਜਿਹੜੀਆਂ ਉਹਦੇ ਵਿੱਚ ਧਾਰਾਵਾਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਨੇ।
ਸਰ ਆਪਣੀ ਹਾਂਜੀ ਸਰ, ਸਾਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਵੀ ਚੰਨੀ ਸਰਕਾਰ ਨੇ 3 ਫੁੱਟ ਦੀ ਮਾਈਨਿੰਗ ਕੱਢੀ ਹੋਈ ਸੀ। ਵੇਖੋ ਕਿ ਜ਼ਿਮੀਂਦਾਰ ਨੇ ਅੱਜ ਕੇ ਦਾ ਧੀ ਦਾ ਜਾਂ ਪੁੱਤਰ ਦਾ ਕਾਰਜ ਕਰਨਾ, ਧੀ ਪੁੱਤ ਦਾ ਕਹਿੰਦੇ ਕਾਰਜ ਕਰਨਾ ਸਰ, ਉਹ ਆਪਣੀ ਮਿੱਟੀ ਪਟਾ ਕੇ ਆਪਣਾ ਬੱਚਾ ਵਿਦੇਸ਼ ਭੇਜ ਸਕਦਾ, ਉਹ ਕੁਛ ਨਾ ਕੁਛ ਆਪਣਾ ਕਰ ਸਕਦਾ। ਵੇਖੋ ਅੱਜ ਕੱਲ੍ਹ ਆੜ੍ਹਤੀਏ ਵੀ ਪੈਸੇ ਨਹੀਂ ਦਿੰਦੇ ਤੇ ਉਹ ਆਪਣੀ ਲੋੜ ਪੂਰੀ ਹੁੰਦੀ ਆ। ਇਹਦੇ ਨਾਲ ਮਸ਼ੀਨਾਂ ਵਾਲੇ ਦੀ ਤਾਂ ਲੋੜ ਹੈ ਹੀ ਹੈ, ਨਾਲ ਮੁਲਾਜ਼ਮਾਂ ਦੀ, ਕਿਸਾਨਾਂ ਦੀ, ਸਾਰਿਆਂ ਦਾ ਮਤਲਬ ਪੂਰੀ ਹੁੰਦੀ ਲੋੜ।
ਕੀ ਮੰਗ ਹੈ?
ਮੰਗ ਇਹੀ ਕਰਦੇ ਆ ਵੀ ਸਰਕਾਰ ਸਾਨੂੰ ਕੰਮ ਕਰਨ ਦੇਵੇ, ਸਾਡਾ ਕੋਈ ਸਰਕਾਰ ਨਾਲ ਵੈਰ ਵਿਰੋਧ ਨਹੀਂ। ਅਸੀਂ ਤਾਂ ਖੁਦ ਆਪ ਪਾਰਟੀ ਦੇ ਨਾਲ ਮੁਲਾਜ਼ਮ ਆ ਜੀ, ਸ਼੍ਰੀ ਹਰਗੋਬਿੰਦਪੁਰ।
ਲੱਗਦਾ ਨਹੀਂ ਪਾਲਿਸੀ ਸੋਧ ਹੋਣੀ ਚਾਹੀਦੀ ਹੈ?
ਹਾਂਜੀ
ਜਿਹੜੀ 1957 ਦੀ ਪਾਲਿਸੀ ਸੋਧ ਹੋਣੀ ਚਾਹੀਦੀ ਹੈ।
ਹਾਂਜੀ ਬਿਲਕੁਲ ਜੀ, ਪਾਲਿਸੀ ਸੋਧ ਹੋਣੀ ਚਾਹੀਦੀ ਆ। ਤੋਂ ਗੱਲ
ਜੇ ਨਹੀਂ ਸਰਕਾਰ ਕਿਸੇ ਪਾਸੇ ਲੱਗਦੀ, ਨਹੀਂ ਗੱਲਾਂ ਮੰਨਦੀ, ਤੇ ਫਿਰ ਅੱਗੇ ਕੀ ਰਣਨੀਤੀ ਤਿਆਰ ਕੀਤੀ ਜਾਵੇਗੀ?
ਸਰ ਵੇਖੋ, ਹਾਲੇ ਤਾਂ ਸਾਡੇ ਨਾਲ ਦੇ ਸਾਥੀ ਮੰਗ ਪੱਤਰ ਦੇਣ ਗਏ ਹੋਏ ਆ ਐਸਡੀਐਮ ਸਾਹਿਬ ਨੂੰ, ਡੀ ਸਾਹਿਬ ਨੂੰ, ਤੇ ਜੇ ਨਹੀਂ ਲੱਗੂਗੀ ਤਾਂ ਫਿਰ ਆ ਜਾ ਕੇ ਇੱਕ ਹੀ ਗੱਲ ਆ ਜੀ, ਫਿਰ ਰੋਡ ਬਲੋਕ, ਮਤਲਬ ਜੋ ਇਹ ਨਹੀਂ ਕਰਨਾ ਚਾਹੁੰਦੇ, ਜੇ ਸਾਡੀ ਸਰਕਾਰ ਨੇ ਨਾ ਸੁਣੀ ਤਾਂ ਫਿਰ ਮਜਬੂਰ ਨਾ ਜੀ।
ਤੁਹਾਡੇ ਵੱਲੋਂ ਕੰਮ ਕੀਤਾ ਜਾ ਰਿਹਾ?
ਨਹੀਂ ਸਰ, ਪਿਛਲੇ ਦੋ ਮਿੰਟ ਤੋਂ ਕੰਮ ਬੰਦ ਹੈ।
ਤੇ ਇਸੇ ਦੇ ਚਲਦੇ ਅੱਜ ਉਹਨਾਂ ਹਾਈਵੇ ਜਾਮ ਕੀਤਾ ਤੇ ਤੁਹਾਨੂੰ ਦੱਸ ਦਈਏ, ਉਹਨਾਂ ਕਿਹਾ ਕਿ ਉਹਨਾਂ ਨੂੰ ਮਸ਼ੀਨਾਂ ਦੇ ਨਾਲ ਮਿੱਟੀ ਪੁੱਟਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਕਿਹਾ ਕਿ ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਗੌਰ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਵਿੱਚ ਉਹ ਨੈਸ਼ਨਲ ਹਾਈਵੇ ਨੂੰ ਮੁਕੰਮਲ ਤੌਰ ਤੇ ਬੰਦ ਕਰ ਦੇਣਗੇ ਤੇ ਪੱਕਾ ਧਰਨਾ ਦੇਣ ਲਈ ਮਜਬੂਰ ਹੋਣਗੇ। ਗੁਰਦਾਸਪੁਰ ਤੋਂ ਭੋਪਾਲ ਸਿੰਘ ਦੀ ਰਿਪੋਰਟ, Live Punjabi TV.